ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਗਿਆਰਾਂ ਜੂਨ ਪੂਰਨਮਾਸ਼ੀ ਦੇ ਦਿਨ ਤੁਸੀਂ ਗੁਰੂ ਘਰੇ ਜਾਣਾ ਹੈ ਤੇ ਗੁਰੂ ਘਰੋਂ ਤੁਸੀਂ ਇਹ ਚੀਜ਼ ਆਪਣੇ ਨਾਲ ਲੈ ਕੇ ਆ ਜਾਣਾ ਹੈ। ਵੇਖ ਲਿਓ ਫਿਰ ਤੁਹਾਡੇ ਘਰ ਵਿੱਚ ਕਿਵੇਂ ਬਰਕਤ ਤੇ ਪੈਸਾ ਆ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਵੇਗੀ, ਇਸ ਲਈ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਸਾਧ ਸੰਗਤ ਜੀ ਜੂਨ ਦਾ ਮਹੀਨਾ ਹੈ ਜੀ ਤੇ ਪੂਰਨਮਾਸ਼ੀ ਦਾ ਦਿਨ ਆ ਰਿਹਾ ਹੈ ਜੀ। ਤੁਸੀਂ ਗੁਰੂ ਘਰ ਜਾ ਕੇ ਅੰਮ੍ਰਿਤ ਵੇਲੇ ਗੁਰੂ ਘਰੋਂ ਤੁਸੀਂ ਇਹ ਚੀਜ਼ ਆਪਣੇ ਘਰ ਲੈ ਆਉਣੀ ਹੈ। ਫਿਰ ਵੇਖਿਓ ਤੁਹਾਡੀਆਂ ਦੁੱਖ ਤਕਲੀਫਾਂ ਜਿੰਨੀਆਂ ਮਰਜ਼ੀ ਹੋਣ ਸਾਰੀਆਂ ਦੂਰ ਹੋ ਜਾਣਗੀਆਂ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇਗੀ। ਅਸੀਂ ਸਾਰੇ ਹੀ ਜਾਣਦੇ ਹਾਂ ਸਾਧ ਸੰਗਤ ਜੀ ਕਿ ਪੂਰਨਮਾਸ਼ੀ ਵਾਲਾ ਦਿਨ ਬੜਾ ਹੀ ਸਿੱਖ ਧਰਮ ਦੇ ਵਿੱਚ ਮਹੱਤਵਪੂਰਨ ਤੇ ਖਾਸ ਮੰਨਿਆ ਜਾਂਦਾ ਹੈ। ਇਸ ਦਿਨ ਸੱਚੇ ਪਾਤਸ਼ਾਹ ਜੀ ਬਹੁਤ ਹੀ ਸਾਡੇ ਤੇ ਪ੍ਰਸੰਨ ਹੁੰਦੇ ਹਨ, ਕਿਉਂਕਿ ਅਸੀਂ ਗੁਰੂ ਘਰੇ ਜਾਂਦੇ ਹਾਂ, ਗੁਰੂ ਘਰੇ ਜਾ ਕੇ ਅਸੀਂ ਮੱਥਾ ਟੇਕਦੇ ਹਾਂ। ਪਰਮਾਤਮਾ ਜੀ ਨੇ ਸਾਡੇ ਲਈ ਕਿੰਨਾ ਸੋਹਣਾ ਪੰਥ ਸਜਾਇਆ ਹੈ ਜੀ। ਇੱਕ ਸਿੱਖ ਨੂੰ ਇੱਕ ਰੂਪ ਦੇ ਦਿੱਤਾ ਹੈ, ਸਿੱਖ ਨੂੰ ਇੱਕ ਇੰਨਾ ਸੋਹਣਾ ਰੂਪ ਦਿੱਤਾ ਹੈ, ਉਹ ਸਭ ਤੋਂ ਅਲੱਗ ਦਿਸਦਾ ਹੈ। ਉਸ ਦੀ ਪਹਿਚਾਣ ਕਰਨ ਦੇ ਲਈ ਉਸ ਨੂੰ ਦੱਸਣਾ ਨਹੀਂ ਪੈਂਦਾ ਕਿ ਮੈਂ ਸਿੱਖ ਹਾਂ, ਮੈਂ ਕਲਗੀਧਰ ਦਾ ਬੱਚਾ ਹਾਂ। ਕਲਗੀਧਰ ਪਾਤਸ਼ਾਹ ਜੀ ਦੇ ਸਿੰਘ ਦੂਰੋਂ ਹੀ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਹਨ, ਭਾਵੇਂ ਉਹ ਜਿੱਥੇ ਵੀ ਖੜ੍ਹੇ ਹੋਣ, ਕਿਤੇ ਵੀ ਬੈਠੇ ਹੋਣ, ਉਹਨਾਂ ਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹਾਂ, ਅਸੀਂ ਕਿਸ ਗੁਰੂ ਪਾਤਸ਼ਾਹ ਜੀ ਦੇ ਬੱਚੇ ਹਾਂ। ਇਹ ਸਾਡੇ ਉੱਤੇ ਬਹੁਤ ਹੀ ਮਾਣ ਵਾਲੀ ਗੱਲ ਹੋ ਜਾਂਦੀ ਹੈ, ਬਹੁਤ ਹੀ ਉੱਚ ਪਦਵੀ ਵਾਲੀ ਗੱਲ ਹੈ। ਲੱਖਾਂ ਕਰੋੜਾਂ ਦੇ ਵਿੱਚੋਂ ਫਿਰ ਅਸੀਂ ਆਪਣੀ ਪਛਾਣ ਵੱਖਰੀ ਬਣਾ ਲੈਂਦੇ ਹਾਂ। ਇਸ ਕਰਕੇ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਅੰਮ੍ਰਿਤ ਵੇਲੇ ਉੱਠਣਾ ਹੈ ਤੇ ਆਪਣੇ ਘਰ ਵਿੱਚ ਉੱਠ ਕੇ ਕਲਗੀਧਰ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਹੈ, ਦੇਗ ਬਣਾਉਣੀ ਹੈ। ਅੰਮ੍ਰਿਤ ਵੇਲੇ ਦੇਗ ਲੈ ਕੇ ਗੁਰੂ ਘਰੇ ਜਾਣੀ ਹੈ। ਇਹ ਤਾਂ ਹੈ ਜੀ ਅੰਮ੍ਰਿਤ ਵੇਲੇ ਦੀ ਗੱਲ। ਤੇ ਜਦੋਂ ਉੱਥੇ ਗੁਰੂ ਘਰੇ ਭੋਗ ਪੈ ਜਾਣਾ ਹੈ ਤਾਂ ਤੁਸੀਂ ਫਿਰ ਕੀ ਕਰਨਾ ਹੈ ਕਿ ਜਦੋਂ ਭੋਗ ਪੈਣਾ ਹੈ ਉਸ ਵੇਲੇ ਤੁਸੀਂ ਜਾ ਕੇ ਗੁਰੂ ਘਰੇ ਸੇਵਾ ਕਰਨੀ ਹੈ। ਸੇਵਾ ਦਾ ਇੰਨਾ ਵੱਡਾ ਫਲ ਹੈ ਨਾ ਸਾਧ ਸੰਗਤ ਜੀ, ਇੱਕ ਆਪਣਾ ਸੀਸ ਦੇਣ ਦੇ ਬਰਾਬਰ ਹੁੰਦਾ ਹੈ ਕਿ ਜਿੰਨੀ ਅਸੀਂ ਸੇਵਾ ਕਰਦੇ ਹਾਂ। ਗੁਰੂ ਘਰੇ ਜਾ ਕੇ ਸੇਵਾ ਦਾ ਫਲ ਬਹੁਤ ਜ਼ਿਆਦਾ ਮਿਲਦਾ ਹੈ।
ਫਿਰ ਉਸ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ। ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਦੋਂ ਆਪਾਂ ਸੇਵਾ ਕਰਦੇ ਹਾਂ ਤਾਂ ਆਪਣੀ ਕੀਤੀ ਹੋਈ ਸੇਵਾ ਫਿਰ ਪ੍ਰਵਾਨ ਹੋ ਜਾਂਦੀ ਹੈ। ਜੋ ਵੀ ਅਸੀਂ ਮੂੰਹੋਂ ਮੰਗਦੇ ਹਾਂ ਆਪਣੇ ਗੁਰੂ ਪਾਤਸ਼ਾਹ ਜੀ ਤੋਂ, ਉਹ ਆਪਾਂ ਨੂੰ ਨਾਲ ਦੀ ਨਾਲ ਹੀ ਮਿਲ ਜਾਂਦਾ ਹੈ। ਇਸ ਕਰਕੇ ਇਸ ਦਿਨ ਨੂੰ ਅਜਾਈਂ ਨਹੀਂ ਗਵਾਉਣਾ ਚਾਹੀਦਾ। ਜਿੰਨਾ ਆਪਾਂ ਇਸ ਦਿਨ ਦਾ ਸਤਿਕਾਰ ਕਰਾਂਗੇ, ਓਨਾ ਹੀ ਅਸੀਂ ਗੁਰੂ ਮਹਾਰਾਜ ਜੀ ਦੇ ਪਿਆਰੇ ਬਣ ਜਾਵਾਂਗੇ, ਓਨੀ ਹੀ ਸਾਡੇ ਉੱਤੇ ਬਖਸ਼ਿਸ਼ ਹੋ ਜਾਵੇਗੀ। ਇਸ ਕਰਕੇ ਇਸ ਦਿਨ ਨੂੰ ਤੁਸੀਂ ਅਜਾਈਂ ਨਹੀਂ ਗਵਾਉਣਾ, ਇਸ ਦਿਨ ਨੂੰ ਜ਼ਰੂਰ ਸਾਂਭ ਲੈਣਾ ਹੈ ਤੇ ਗੁਰੂ ਘਰੇ ਜਾ ਕੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਇਸ ਨਿਮਾਣੇ ਨੂੰ ਬਾਣੀ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਸਿਮਰਨ ਬਖਸ਼ੋ। ਮੈਂ ਉੱਠਦਾ ਬਹਿੰਦਾ ਕੰਮਕਾਰ ਕਰਦਿਆਂ ਹੋਇਆਂ ਮੈਂ ਸਾਰਾ ਦਿਨ ਤੁਹਾਡਾ ਨਾਮ ਜਪਦਾ ਰਹਾਂ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਰਹਾਂ ਜਾਂ moolmantar ਦਾ ਜਾਪ ਕਰਨ ਦਾ ਮੈਨੂੰ ਬਲ ਬਖਸ਼ੋ, ਤਾਂ ਜੋ ਮੈਂ ਤੁਹਾਡੇ ਨਾਲ ਜੁੜਿਆ ਰਵਾਂ। ਜਦੋਂ ਆਪਾਂ ਸੱਚੇ ਪਾਤਸ਼ਾਹ ਜੀ ਦੇ ਨਾਮ ਨਾਲ ਜੁੜ ਜਾਵਾਂਗੇ ਤਾਂ ਫਿਰ ਆਮ ਦੇ ਵਿੱਚ ਇੰਨੀ ਪਾਵਰ ਹੋ ਜਾਵੇਗੀ ਕਿ ਸਾਡੀ ਕਿਸਮਤ, ਕੀਤੇ ਹੋਏ ਮਾੜੇ ਕਰਮ, ਮਾੜੀ ਲਿਖੀ ਹੋਈ ਕਿਸਮਤ ਵੀ ਸਾਡੀ ਫਿਰ ਸੋਨੇ ਵਾਂਗ ਚਮਕ ਜਾਵੇਗੀ, ਕਿਉਂਕਿ ਗੁਰਬਾਣੀ ਵਿੱਚ ਇੰਨੀ ਪਾਵਰ ਤੇ ਸ਼ਕਤੀ ਹੈ, ਉਹ ਸਾਡੀ ਕਿਸਮਤ ਜਿਸ ਨੂੰ ਅਸੀਂ ਪਰਮਾਤਮਾ ਤੋਂ ਇੱਕ ਵਾਰ ਹੀ ਮਾੜੇ ਕਰਮ ਸਾਰੇ ਖਤਮ ਕਰਵਾ ਸਕਦੇ ਹਾਂ, ਸਿਮਰਨ ਦਾ ਸਹਾਰਾ ਲੈ ਕੇ। ਦੂਸਰੀ ਗੱਲ ਇਹ ਹੈ ਜੀ ਕਿ ਸੇਵਾ ਸਿਰਫ ਕੰਮ ਨਹੀਂ, ਸੇਵਾ ਤਾਂ ਕੀਤੀ ਇੱਕ ਭਗਤੀ ਦੇ ਬਰਾਬਰ ਬਣ ਜਾਂਦੀ ਹੈ। ਸੇਵਾ ਭਗਤੀ ਦਾ ਦੂਜਾ ਨਾਮ ਹੈ, ਦੂਜਾ ਰੂਪ ਹੈ। ਭਗਤੀ ਦੀ ਸੇਵਾ ਇੱਕ ਹੁੰਦੀ ਹੈ, ਮਨ ਨੂੰ ਨਿਰਮਲ ਕਰਦੀ ਹੈ, ਹੰਕਾਰ ਤੋਂ ਦੂਰ ਕਰਦੀ ਹੈ, ਜੀਵਨ ਨੂੰ ਰੱਬੀ ਰੂਪ ਬਣਾ ਦਿੰਦੀ ਹੈ। ਉਹ ਸਾਡੇ ਗੁਰੂ ਸਾਹਿਬ ਜੀ ਆਖਦੇ ਹਨ ਕਿ ਸੇਵਾ ਤਿੰਨ ਪ੍ਰਕਾਰ ਦੀ ਹੁੰਦੀ ਹੈ: ਮਨ ਦੀ ਸੇਵਾ, ਤਨ ਦੀ ਸੇਵਾ ਤੇ ਧਨ ਦੀ ਸੇਵਾ। ਮਨ ਦੀ ਸੇਵਾ ਹੁੰਦੀ ਹੈ ਜਿਹੜੀ ਅਸੀਂ ਗੁਰੂ ਘਰੇ ਜਾ ਕੇ ਕਰਦੇ ਹਾਂ। ਤਨ ਦੀ ਸੇਵਾ ਹੁੰਦੀ ਹੈ ਜਿਹੜੀ ਅਸੀਂ ਤਨ ਦੇ ਨਾਲ ਉੱਥੇ ਸੇਵਾ ਕਰਦੇ ਹਾਂ, ਤੇ ਮਨ ਦੀ ਸੇਵਾ ਹੁੰਦੀ ਹੈ ਗੁਰੂ ਘਰੇ ਜਾ ਕੇ ਸੇਵਾ ਕਰਨੀ, ਭੁੱਖਿਆਂ ਨੂੰ ਭੋਜਨ ਖਵਾਉਣਾ, ਸਾਫ਼ ਸਫਾਈ ਕਰਨੀ, ਕਿਸੇ ਦਾ ਸਹਾਰਾ ਬਣ ਜਾਣਾ, ਗੁਰੂ ਘਰੇ ਜਾ ਕੇ ਸੇਵਾ ਕਰਨੀ। ਜੇ ਕਿਤੇ ਹੋਰ ਲੋੜਵੰਦ ਨੂੰ ਆਪਣੀ ਜ਼ਰੂਰਤ ਹੈ, ਉੱਥੇ ਜਾ ਕੇ ਆਪਾਂ ਕਿਸੇ ਦਾ ਸਹਾਰਾ ਬਣਦੇ ਹਾਂ, ਉਹ ਵੀ ਸੇਵਾ ਹੋ ਜਾਂਦੀ ਹੈ। ਇਹ ਇੱਕ ਤਰ੍ਹਾਂ ਦੀ ਬਹੁਤ ਹੀ ਵੱਡੀ ਸੇਵਾ ਬਣ ਜਾਂਦੀ ਹੈ। ਤਨ ਦੀ ਸੇਵਾ ਜਿਹੜੀ ਹੁੰਦੀ ਹੈ ਉਹ ਵੀ ਬੜੀ ਅਨਮੋਲ ਹੁੰਦੀ ਹੈ। ਕਿਸੇ ਦੇ ਆਖੇ ਲੱਗਣਾ, ਕਿਸੇ ਦਾ ਕਹਿਣਾ ਮੰਨਣਾ, ਵੱਡਿਆਂ ਦਾ ਆਖਾ ਕਦੇ ਨਾ ਮੋੜਨਾ। ਜੇ ਘਰ ਵਿੱਚ ਵੱਡੇ ਬਜ਼ੁਰਗਾਂ ਨੂੰ ਆਪਣੀ ਲੋੜ ਹੈ ਤਾਂ ਆਪਣੇ ਤੋਂ ਕੁਝ ਬੈਠ ਕੇ ਮੰਗਦੇ ਹਨ ਤਾਂ ਆਪਾਂ ਉਹਨਾਂ ਦੀ ਸੇਵਾ ਕਰਦੇ ਹਾਂ। ਉਹਨਾਂ ਨੂੰ ਬੈਠਿਆਂ ਨੂੰ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਕੁਝ ਫੜਾਉਂਦੇ ਹਾਂ। ਉਹ ਵੀ ਇੱਕ ਬਹੁਤ ਹੀ ਵੱਡਾ ਵੱਡੀ ਜਿਹੜੀ ਹੈ ਸੇਵਾ ਗਿਣੀ ਜਾਂਦੀ ਹੈ। ਸੇਵਾ ਹਮੇਸ਼ਾ ਘਰ ਤੋਂ ਹੀ ਮੰਨੀ ਜਾਂਦੀ ਹੈ। ਸੇਵਾ ਆਪਣੇ ਮਨ ਨੂੰ ਨਿਰਮਲ ਕਰ ਦਿੰਦੀ ਹੈ।
ਦੂਸਰਿਆਂ ਤੇ ਤਰਸ ਤੇ ਦਇਆ ਦੀ ਭਾਵਨਾ ਆ ਜਾਂਦੀ ਹੈ। ਤੀਸਰੀ ਸੇਵਾ ਹੁੰਦੀ ਹੈ ਜੀ ਧਨ ਦੀ ਸੇਵਾ। ਜਦੋਂ ਬੰਦਾ ਆਪਣੀ ਕੀਤੀ ਹੋਈ ਕਮਾਈ ਦੇ ਵਿੱਚੋਂ ਕੁਝ ਸੇਵਾ ਕਿਸੇ ਗਰੀਬ ਦੇ ਲਈ ਕਰਦਾ ਹੈ, ਕਿਸੇ ਗਰੀਬ ਦੀ ਮਦਦ ਕਰਦਾ ਹੈ, ਭੁੱਖੇ ਨੂੰ ਰਜਾਉਂਦਾ ਹੈ ਜਾਂ ਕਿਸੇ ਗਰੀਬ ਦੀ ਧੀ ਦਾ ਵਿਆਹ ਕਰ ਦਿੰਦਾ ਹੈ, ਕਿਸੇ ਲੋੜਵੰਦ ਨੂੰ ਕਮਾਈ ਦਾ ਦਾਨ ਕਰ ਦਿੰਦਾ ਹੈ, ਫਿਰ ਗੁਰੂ ਘਰ ਹੋ ਰਹੀ ਵੀ ਕਿਸੇ ਲੋੜਵੰਦ ਚੀਜ਼ ਬਣ ਰਹੀ ਹੈ। ਆਪਾਂ ਉੱਥੇ ਆਪਣੀ ਸ਼ਰਧਾ ਮੁਤਾਬਕ ਹੀ ਦਾਨ ਪੁੰਨ ਕਰ ਸਕਦੇ ਹਾਂ। ਇਹੋ ਜਿਹੀ ਕੀਤੀ ਗਈ ਸੇਵਾ ਧਨ ਦੀ ਸੇਵਾ ਜਿਹੜੀ ਹੈ ਇਸ ਨੂੰ ਕਿਹਾ ਜਾਂਦਾ ਹੈ। ਕਹਿੰਦੇ ਹਨ ਕਿ ਵੱਡੇ ਮਹਾਂਪੁਰਸ਼ ਆਖਦੇ ਹਨ ਕਿ ਜਦੋਂ ਆਪਾਂ ਸੇਵਾ ਮਨ ਦੀ ਭਾਵਨਾ ਨਾਲ ਕਰਦੇ ਹਾਂ, ਕਿਸੇ ਵੀ ਚੀਜ਼ ਦੀ ਭਲਾ ਕਰ ਲਈਏ, ਆਪਾਂ ਨਾਮ ਸਿਮਰਨ ਵੀ ਘਰ ਬੈਠ ਕੇ ਵੀ ਜਪ ਸਕਦੇ ਹਾਂ। ਭਲਾ ਆਪਾਂ ਕਿਸੇ ਗੁਰੂ ਘਰ ਜਾ ਕੇ ਜਦੋਂ ਸੇਵਾ ਕਰਦੇ ਹਾਂ, ਆਪਾਂ ਮਾਇਆ ਦੀ ਸੇਵਾ ਕਰਦੇ ਹਾਂ। ਤਿੰਨਾਂ ਪ੍ਰਕਾਰ ਦੀ ਸੇਵਾ ਦੇ ਵਿੱਚੋਂ ਅਸੀਂ ਕਿਸੇ ਵੀ ਸੇਵਾ ਨੂੰ ਕਰ ਲਈਏ, ਇਹ ਆਪਣੇ ਦੂਸਰੇ ਹੱਥ ਨੂੰ ਆਖਦੇ ਹਨ ਪਤਾ ਨਹੀਂ ਲੱਗਣਾ ਚਾਹੀਦਾ ਕਿ ਅਸੀਂ ਕੀ ਸੇਵਾ ਕੀਤੀ ਹੈ। ਭਾਵ ਕਿ ਸਾਨੂੰ ਆਪਣੀ ਸੇਵਾ ਨੂੰ ਹਮੇਸ਼ਾ ਹੀ ਗੁਪਤ ਰੱਖਣਾ ਚਾਹੀਦਾ ਹੈ। ਜਿੰਨਾ ਵੀ ਸਿਮਰਨ ਕੀਤਾ ਹੋਇਆ ਪਾਠ ਹੈ ਜੀ, ਉਹਨੂੰ ਵੀ ਗੁਪਤ ਰੱਖਣਾ ਚਾਹੀਦਾ ਹੈ, ਫਿਰ ਸਾਨੂੰ ਫਲ ਜ਼ਿਆਦਾ ਪ੍ਰਾਪਤ ਹੋਵੇਗਾ। ਜੇਕਰ ਆਪਾਂ ਕੀਤੀ ਹੋਈ ਸੇਵਾ ਦਾ, ਦਾਨ ਦਾ, ਸਿਮਰਨ ਦਾ ਆਪਾਂ ਨੂੰ ਲੋਕਾਂ ਨੂੰ ਦੱਸਦੇ ਫਿਰਦੇ ਹਾਂ, ਫਿਰ ਬਹੁਤ ਹੀ ਘੱਟ ਕੇ ਆਪਾਂ ਨੂੰ ਉਸਦਾ ਫਲ ਪ੍ਰਾਪਤ ਹੁੰਦਾ ਹੈ। ਕੀਤੇ ਹੋਏ ਦਾਨ ਪੁੰਨ ਸਿਮਰਨ ਦਾ ਕਦੇ ਵੀ ਉਜਾਗਰ ਨਾ ਕਰੋ, ਉਹਨੂੰ ਹਮੇਸ਼ਾ ਹੀ ਗੁਪਤ ਰੱਖੋ। ਗੁਰੂ ਪਾਤਸ਼ਾਹ ਜੀ ਤਾਂ ਜਾਣਦੇ ਹਨ ਅਸੀਂ ਜਿਹੜੀ ਸੇਵਾ ਕੀਤੀ ਹੈ। ਆਪਣੀ ਕੀਤੀ ਹੋਈ ਸੇਵਾ ਨੂੰ ਫਿਰ ਉਹ ਕਦੇ ਵੀ ਵਿਅਰਥ ਨਹੀਂ ਜਾਣ ਦਿੰਦੇ। ਉਸ ਘਰ ਦੇ ਵਿੱਚੋਂ ਪਰਮਾਤਮਾ ਜੀ ਕਦੇ ਮੁਖ ਨਹੀਂ ਮੋੜਦੇ ਜਿਸ ਘਰ ਵਿੱਚ ਇਹ ਤਿੰਨੇ ਚੀਜ਼ਾਂ ਬਿਰਾਜਮਾਨ ਹਨ। ਉਸ ਘਰ ਦੇ ਉੱਤੇ ਹਮੇਸ਼ਾ ਪਰਮਾਤਮਾ ਜੀ ਦਇਆ ਤੇ ਬਰਕਤ ਦਾ ਵਾਸ ਕਰ ਦਿੰਦੇ ਹਨ। ਉਸ ਘਰ ਵਿੱਚ ਪੈਸਾ, ਤੰਦਰੁਸਤੀ ਬਹੁਤ ਹੀ ਵਾਸ ਕਰਦੀ ਹੈ। ਉਸ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਜੋ ਆਪਾਂ ਇਹ ਨਿਯਮ ਆਪਣੀ ਜ਼ਿੰਦਗੀ ਵਿੱਚ ਬਣਾ ਲੈਣੇ ਹਨ, ਪਰਮਾਤਮਾ ਤੋਂ ਇਹ ਸਭ ਦਾਤਾਂ ਮੰਗ ਲੈਣੀਆਂ ਹਨ। ਸੱਚੇ ਪਾਤਸ਼ਾਹ ਜੀ, ਸਾਡੀ ਇਸ ਝੋਲੀ ਵਿੱਚ ਸਿਮਰਨ ਪਾਓ, ਫਿਰ ਦਾਨ ਪਾਓ ਤੇ ਫਿਰ ਤਨ ਦੀ ਸੇਵਾ ਵੀ ਪਾਓ। ਮਤਲਬ ਕਿਸੇ ਵੀ ਤਰ੍ਹਾਂ ਦੀ ਸੇਵਾ ਅਸੀਂ ਜੇਕਰ ਕਰ ਸਕੀਏ ਤੇ ਆਪਣੇ ਹੱਥਾਂ ਨਾਲ, ਆਪਣੇ ਪੈਰਾਂ ਨਾਲ ਹੀ ਕਰ ਸਕੀਏ, ਭਾਵੇਂ ਉਹ ਤਨ ਦੀ ਸੇਵਾ ਹੋਵੇ, ਭਾਵੇਂ ਧਨ ਦੀ, ਤੇ ਭਾਵੇਂ ਫਿਰ ਮਨ ਦੀ ਸੇਵਾ ਹੀ ਕਿਉਂ ਨਾ ਹੋਵੇ। ਸਾਡੇ ਘਰ ਪਰਿਵਾਰ ਤੇ ਫਿਰ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ, ਸਤਿਗੁਰੂ ਜੀ ਸਾਡੇ ਤੇ ਮਿਹਰਬਾਨ ਹੋ ਜਾਣਗੇ। ਤੁਸੀਂ ਹੌਲੀ ਹੌਲੀ ਗੁਰਬਾਣੀ ਨਾਲ ਜੁੜਨੇ ਸ਼ੁਰੂ ਹੋ ਜਾਓਗੇ। ਹੌਲੀ ਹੌਲੀ ਜਿੰਨਾ ਤੁਹਾਡੇ ਤੋਂ ਹੋ ਸਕਿਆ ਤੁਸੀਂ ਸੇਵਾ ਵੀ ਕਰੋਗੇ। ਧਨ ਦੀ ਸੇਵਾ ਵੀ ਘਰੋਂ ਹੀ ਨਿਕਲਣੀ ਸ਼ੁਰੂ ਹੋ ਜਾਵੇਗੀ, ਜੋ ਅਸੀਂ ਮੰਗਦੇ ਹਾਂ ਸਾਨੂੰ ਉਹੀ ਮਿਲ ਜਾਵੇਗਾ। ਸੱਚੇ ਪਾਤਸ਼ਾਹ ਜੀ ਬਹੁਤ ਹੀ ਦਇਆਵਾਨ ਹਨ, ਬਹੁਤ ਹੀ ਕਿਰਪਾਲੂ ਹਨ। ਬਸ ਕਮੀ ਤਾਂ ਆਪਣੇ ਵਿੱਚ ਹੈ, ਸਾਨੂੰ ਇੱਕ ਪੈਰ ਚੁੱਕਣਾ ਪਵੇਗਾ। ਸੱਚੇ ਪਾਤਸ਼ਾਹ ਜੀ ਫਿਰ ਸਾਡੀ ਬਾਂਹ ਫੜ ਲੈਣਗੇ ਤੇ ਸਾਡੇ ਤੇ ਬਰਕਤਾਂ ਦਾ ਵਾਸ ਕਰ ਦੇਣਗੇ, ਸਾਡੇ ਘਰ ਵਿੱਚ ਖੁਸ਼ਹਾਲੀ ਆ ਜਾਵੇਗੀ। ਸੋ ਸਾਧ ਸੰਗਤ ਜੀ, ਜਦੋਂ ਵੀ ਅਸੀਂ ਉਸ ਦਿਨ ਗੁਰੂ ਘਰੋਂ ਆਉਣਾ ਹੈ, ਆਉਂਦਿਆਂ ਤੁਸੀਂ ਪਰਮਾਤਮਾ ਜੀ ਦੇ ਕੋਲੋਂ ਇਹ ਤਿੰਨ ਦਾਤਾਂ ਮੰਗ ਕੇ ਆਉਣਾ ਹੈ।
ਫਿਰ ਵੇਖਿਓ, ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਕੇ ਤੁਹਾਡੇ ਤੇ ਦਿਆਲੂ ਤੇ ਕਿਰਪਾਲੂ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।